ਅੱਜ ਸਾਡਾ ਸਾਰੇ Hindu ਜਥੇਬੰਦੀਆਂ ਵਾਂਗੂ ਅਲੱਗ-ਅਲੱਗ ਜਥੇਬੰਦੀਆਂ, ਬਜਰੰਗ ਦਲ, ਸ਼ਿਵ ਸੈਨਾ, ਗਊ ਰਕਸ਼ਾ ਦਲ ਵੱਲੋਂ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜੋ ਕਿ Bangaladesh ਦੇ ਵਿੱਚ ਹਿੰਦੂਆਂ ਦੇ ਅਤਿਆਚਾਰ ਹੋ ਰਿਹਾ, ਸ਼ਰੇਆਮ ਕਤਲ ਹੋ ਰਿਹਾ, ਉਹਨਾਂ ਨੂੰ ਜਿੰਦਾ ਜਲਾਇਆ ਜਾ ਰਿਹਾ, ਉਸ ਦੇ ਖਿਲਾਫ ਅਸੀਂ ਮੰਗ ਪੱਤਰ ਦਿੱਤਾ ਆ। ਤੇ ਅਸੀਂ ਪਹਿਲਾਂ ਵੀ SDM ਸਾਹਿਬ ਨੂੰ ਚਾਰ ਵਾਰ ਮੰਗ ਪੱਤਰ ਦੇ ਚੁੱਕੇ ਹਾਂ ਕਿ ਜੋ ਵੀ ਸ਼ਹਿਰ ਦੇ ਵਿੱਚ ਆਲੇ ਦੁਆਲੇ ਵਿੱਚ ਗੈਰ ਪੰਜਾਬੀ ਰਹਿ ਰਹੇ ਆ, ਉਹ ਕਿਸੇ ਵੀ ਸਟੇਟ ਦਾ ਆ, ਉਹਨਾਂ ਦੀ ਵੈਰੀਫਿਕੇਸ਼ਨ ਯਕੀਨੀ ਕੀਤੀ ਜਾਵੇ। ਪਰ ਪਿਛਲੀ ਵਾਰ ਚਾਰ ਵਾਰ ਮੰਗ ਪੱਤਰ ਦੇਣ ਦਾ ਕੋਈ ਵੀ ਉੱਤੇ ਟਿਸ ਤੇ ਮਸ ਨਹੀਂ ਹੋਇਆ ਪ੍ਰਸ਼ਾਸਨ। ਤੇ ਅਸੀਂ ਇਸ ਵਾਰ ਆਖਰੀ ਵਾਰ SDM ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਤੇ ਚੇਤਾਵਨੀ ਦੇ ਰਹੇ ਹਾਂ ਕਿ ਜੇਕਰ 15-20 ਦਿਨਾਂ ਦੇ ਵਿੱਚ ਵਿੱਚ ਇਸ ਤੇ ਨਹੀਂ ਕੋਈ ਐਕਸ਼ਨ ਲਿਆ ਗਿਆ ਤਾਂ Hindu ਜਥੇਬੰਦੀਆਂ ਆਪਣੇ ਆਪ ਪੈਰੇ ਉਤਰ ਜਾਣਗੀਆਂ, ਉੱਥੇ ਪੈਰੇ ਉਤਰਨਗੀਆਂ। ਫਿਰ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ।
Garhshankar ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, Hindu ਜਥੇਬੰਦੀਆਂ ਵੱਲੋਂ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਵੇਂ ਕਿ ਬੰਗਾਲ ਦੇ ਵਿੱਚ ਹਿੰਦੂਆਂ ਨੂੰ ਘਰਾਂ ਚੋਂ ਕੱਢ-ਕੱਢ ਕੇ ਉਹਨਾਂ ਨੂੰ ਜਿੰਦੇ ਜਲਾਇਆ ਗਿਆ, ਜਿੰਦੇ ਵੀ ਉਸ ਥਾਂ ਤੱਕਰ ਜਲਾਇਆ ਗਿਆ ਵੀ ਜਦੋਂ ਤੱਕਰ ਉਹਨੂੰ ਤਸੱਲੀ ਨਹੀਂ ਹੋ ਗਈ, ਜੇ ਉਹ ਮਰ ਵੀ ਜਾਂਦਾ ਸੀਗਾ ਫਿਰ ਵੀ ਉਹਨੂੰ ਠੁੱਡਾਂ ਦੇ ਨਾਲ ਉਹਨੂੰ ਮਾਰਿਆ ਜਾਂਦਾ ਸੀਗਾ। ਅਸੀਂ ਅੱਜ ਮੰਗ ਪੱਤਰ ਰਾਹੀਂ ਇਹ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ Punjab ਨੂੰ Bangaladesh ਨਾ ਬਣਾਇਆ ਜਾਵੇ, ਕਿ ਜਿੰਨੇ ਵੀ ਕਿਤੇ ਵੀ ਸ਼ਹਿਰ ਦੇ ਕਿਨਾਰਿਆਂ ਤੇ, ਕੋਨਿਆਂ ਤੇ, ਰੇਲਵੇ ਸਟੇਸ਼ਨਾਂ ਤੇ ਜੋ ਝੁੱਗੀਆਂ ਵਾਲੇ ਬੈਠੇ ਆ, ਜਿਨ੍ਹਾਂ ਦੇ ਸਾਨੂੰ ਪੂਰਾ 101% ਸ਼ੱਕ ਹੈਗਾ ਕਿ ਉਹ ਇੱਕ ਰੋਹਿੰਗੀਏ ਆ, ਬੰਗਲਾਦੇਸ਼ੀ ਆ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਔਰ ਦੂਜਾ, ਜਿਹੜੇ ਵੀ ਪਿੰਡਾਂ ਦੇ ਵਿੱਚ ਸਰਪੰਚ, ਪੈਂਚ ਜਾਂ ਸ਼ਹਿਰਾਂ 'ਚ MC ਹੈਗੇ ਆ, ਜਿਹੜੇ ਆਪਣੀ ਵੋਟਾਂ ਦੀ ਰਾਜਨੀਤੀ ਕਰਕੇ ਉਹਨਾਂ ਦੀਆਂ ਵੋਟਾਂ ਵਧਾ ਰਹੇ, ਆਪਣਾ ਖਾਨਾ ਪੂਰਤੀ ਕਰ ਰਹੇ ਆ, ਉਹਨਾਂ ਦੀਆਂ ਵੋਟਾਂ ਜ਼ਿਆਦਾ ਵਧਾ ਰਹੇ ਕਿ ਆਪਣੀ ਜਿੱਤ ਪ੍ਰਾਪਤ ਕਰਨ ਲਈ, ਅਸੀਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਗਾਹ ਕਰਦੇ ਹਾਂ ਕਿ ਉਹ ਟਾਈਮ ਨਾ ਆਵੇ ਕਿ ਸਾਨੂੰ ਤੁਹਾਨੂੰ ਕਾਲਰਾਂ ਤੋਂ ਫੜ ਕੇ ਰੋਡਾਂ ਤੇ ਲਿਆਉਣਾ ਪਵੇ। ਇਹਨਾਂ ਦੀ ਵੈਰੀਫਿਕੇਸ਼ਨ ਅਗਰ ਕੋਈ ਨਿਕਲਦੀ ਆ ਤਾਂ ਉਹਦੇ ਜ਼ਿੰਮੇਵਾਰ ਜਿਹੜੇ MC ਔਰ ਪਿੰਡਾਂ ਦੇ ਸਰਪੰਚ ਪੈਂਚ ਹੈਗੇ ਆ, ਜਿਹੜੀ ਇਹਨਾਂ ਦੀ ਵੈਰੀਫਿਕੇਸ਼ਨ ਕਰਦੇ ਆ। ਸੋ ਇਹਨਾਂ ਬੰਗਲਾਦੇਸ਼ੀਆਂ ਨੂੰ ਸਾਡੀ ਇਹਨਾਂ ਦੇ ਮੂਹਰੇ ਵੀ ਇਹੀ ਬੇਨਤੀ ਹੈਗੀ SDM ਸਾਹਿਬ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ Punjab ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਤੇ ਰਹਿ ਰਹੇ ਨੇ ਇੱਥੇ ਤੇ ਵੀ ਬਗੈਰ ਕਿਸੇ ਉਸ ਤੋਂ ਵੀ ਅੱਗੇ ਤੋਂ ਹੋ ਸਕਦਾ ਕੁਛ ਇੱਥੇ ਕੋਈ ਕਾਨੂੰਨ, ਅਮਨ ਤੇ ਕਾਨੂੰਨ ਦਾ ਜਿਹੜਾ ਹੈਗਾ ਵੀ ਉਹਨੂੰ ਇਹ ਖਰਾਬ ਕਰਨ ਤੇ ਇਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰਾ ਲਾਂਗੇ ਜੀ ਇਹਨਾਂ ਦੀ, ਜਿੱਥੇ ਜਿੱਥੇ ਬੈਠੇ ਨੇ ਇਹਨਾਂ ਨੇ ਦੱਸਿਆ ਮੰਗ ਪੱਤਰ ਦੇ।
ਅਸੀਂ ਨਹੀਂ ਚਾਹੁੰਦੇ ਕਿ ਸਾਡਾ Garhshankar ਜਾਂ Punjab Bangaladesh ਬਣੇ ਜਾਂ ਬੰਗਾਲ ਬਣੇ, ਕਿਉਂਕਿ ਜੋ ਵੱਧ ਰਹੀ ਆਪਣੇ ਦਿਨ ਤੋਂ ਦਿਨ ਤਾਦਾਦ ਹਸਾ ਰਹੀ ਆ ਕਿ ਸ਼ਾਇਦ ਇਹਨਾਂ ਬਾਰੇ ਹਿੰਦੂਆਂ ਦੇ ਕੋਈ ਹੋ ਸਕਦਾ ਕੁਝ ਨਾ ਕੁਝ ਉਹਨਾਂ ਪਲੈਨਿੰਗ ਚੱਲ ਰਹੀ ਹੈ ਜਾਂ
ਸਾਡੇ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਆ ਰਹੀ ਆ, ਡੈਮੋਗ੍ਰਾਫਿਕ ਚੇਂਜਸ ਹੋ ਰਹੀਆਂ। ਵਿਦਆਊਟ ਵੈਰੀਫਿਕੇਸ਼ਨ ਤੋਂ, ਵਿਦਆਊਟ ਕੁਝ ਵੀ ਉਹਨਾਂ ਕੋਲ ਹੈ ਨਹੀਂਗਾ। ਨਾ ਉਹਨਾਂ ਕੋਲ ਆਧਾਰ ਕਾਰਡ ਆ, ਨਾ ਉਹਨਾਂ ਕੋਲ ਕੋਈ ਹੈਗੇ ਅਸੀਂ ਸਮਾਨ ਦੇ ਸਕਦੇ। ਉਹ ਗਲੀਆਂ ਦੇ ਵਿੱਚ ਰੈਕੀ ਕਰੀ ਜਾਂਦੇ, ਗਲੀਆਂ ਜਾ ਕੇ ਵਿਦਆਊਟ ਦੇ ਰਿੰਗ ਕਰੀ ਜਾਂਦੇ ਨੇ।
Garhshankar 'ਚ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਵੱਧ ਗਏ ਆ, ਬਹੁਤ ਹੀ ਜ਼ਿਆਦਾ। ਇਹਨਾਂ ਵੱਲ ਕਿਸੇ ਦਾ ਵੀ ਧਿਆਨ ਨਹੀਂ ਆ।
ਲੋਕੀ ਆਪਣੇ ਕਿਰਾਏ ਤੇ ਮਕਾਨ ਦੇਈ ਜਾਂਦੇ ਵਿਦਆਊਟ ਵੈਰੀਫਿਕੇਸ਼ਨ ਦੇ।
ਤੇ ਵੈਰੀਫਿਕੇਸ਼ਨ ਮਤਲਬ ਕਿ 100% ਸ਼ੋਰ ਕਰ ਦੋ ਕਿ ਹਰ ਕੋਈ ਵੈਰੀਫਿਕੇਸ਼ਨ ਕਰਾਵੇ।
ਬੰਦੇ ਦੀ ਜ਼ਿੰਮੇਵਾਰੀ ਹੈ ਨਾ।
ਹਾਂ, ਮੈਂ ਉਹੀ ਤਾਂ ਕਹਿੰਦਾ।
ਜਿਹੜਾ ਮਾਲਕ ਹੈ।
ਮਾਲਕ ਨੂੰ ਪਤਾ ਹੀ, ਅਵੇਅਰ ਹੀ ਨਹੀਂ ਹੈ।
ਨੋਟਿਸ ਕੱਢੋ ਕਿ ਤੁਸੀਂ ਮਾਲਕ ਤਾਂ ਰੱਖ ਸਕਦੇ ਆ ਕਿ
ਵਿਦਆਊਟ ਵੈਰੀਫਿਕੇਸ਼ਨ ਤੋਂ ਨਹੀਂ ਰੱਖ ਸਕਦੇ।
ਵਿਦਆਊਟ ਵੈਰੀਫਿਕੇਸ਼ਨ not allowed ਕਰ ਦੋ ਕਿ ਕੋਈ ਅਲਾਊਡ ਨਹੀਂ ਆ, ਜਿਹੜਾ ਵੈਰੀਫਿਕੇਸ਼ਨ ਤੋਂ ਬਿਨਾਂ ਰੱਖਦਾ ਉਹ ਮਾਲਕ ਤੇ ਉੱਤੇ ਕਾਰਵਾਈ ਕੀਤੀ।